ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਕੁੱਕੂ ਤੇ ਅਸੀਂ ਅੱਜ ਹੈਗੇ ਜੀ ਢੁੱਡੀ ਦੇ ਵਿੱਚ ਤੇ ਅੱਜ ਤੁਹਾਡੀ ਮੁਲਾਕਾਤ ਕਰਾਉਣੀ ਹੈ ਇੱਕ ਬਾਪੂ ਨਾਲ, ਜਿਹੜੇ ਕਿ ਸਾਨੂੰ ਪੁਰਾਣੇ ਜ਼ਮਾਨੇ ਬਾਰੇ ਕੁਝ ਨੌਲੇਜ ਦੇਣਗੇ ਤੇ ਬਾਕੀ ਕਰਦੇ ਹਾਂ ਬਾਪੂ ਜੀ ਨਾਲ ਗੱਲ। ਬਾਪੂ ਜੀ, ਤੁਹਾਡਾ ਜਨਮ ਕਦੋਂ ਦਾ ਹੋਇਆ?
ਜਨਮ ਦਾ ਨਹੀਂ ਮੈਨੂੰ ਪਤਾ ਤੇ ਜਾਣੀ ਫਿਰ ਸਾਲ ਜੀ 63 ਸਾਲ ਉਮਰ।
ਬਾਪੂ ਦੀ 63 ਸਾਲ ਉਮਰ ਆ ਤੇ ਜਿਹੜੀਆਂ ਜਿਹੜੀਆਂ ਇਹਨਾਂ ਨੇ ਆਪਣੇ ਪਿੰਡੇ ਤੇ ਹੰਢਾਈਆਂ, ਤੁਹਾਨੂੰ ਸਾਰੀਆਂ ਗੱਲਾਂ ਬਾਤਾਂ ਦੱਸਣਗੇ ਵੀ ਕਿਵੇਂ ਕਿਵੇਂ ਇਹ ਕੰਮ ਕਰਦੇ ਰਹੇ ਆ ਤੇ ਕੀ ਕੀ ਇਹ ਕਰਦੇ ਰਹੇ ਆ, ਜੋ ਵੀ ਹੋਇਆ ਸਾਰਾ ਕੁਝ ਆਪਣਾ
ਬਾਜਰਾ ਸੀ, ਬਾਜਰਾ ਵੱਢ ਲੈਂਦੇ ਸੀ।
ਠੀਕ ਆ ਜੀ।
ਪੁੰਨੂ ਲਾ ਦੇਣੇ।
ਠੀਕ ਆ ਜੀ।
ਤੇ ਉਹ ਥੱਬੇ ਲਾ ਲਾ ਕੇ ਤੇ ਦਾਤਰੀਆਂ ਨਾਲ ਬਾਜਰਾ ਡੂੰਗੀ ਆਉਣਾ।
ਠੀਕ ਆ ਜੀ।
ਕੜਬ ਮਹੀਆਂ ਨੂੰ ਪਾਈ ਜਾਂਦੀ।
ਠੀਕ ਆ ਜੀ।
ਖੱਸੀ ਹੱਥਾਂ ਵਾਲੀਆਂ ਗੇੜ ਕੇ।
ਠੀਕ ਆ ਜੀ।
ਵੀ ਕਈਆਂ ਕੋਲੇ ਮਸ਼ੀਨ ਵੀ ਸੀ, ਬਲਦ ਜੋੜ ਕੇ।
ਹਾਂਜੀ, ਹਾਂਜੀ, ਹਾਂਜੀ।
ਨਹੀਂ, ਬਲਦ ਦੋ ਜੁੜ ਜਾਣੇ।
ਠੀਕ ਆ ਜੀ।
ਵਿੱਚੋਂ ਚਰੀ ਲਾਈ ਜਾਣੀ।
ਠੀਕ ਆ ਜੀ।
ਵਿੱਚੋਂ ਵਿੱਚ ਚਰੀ ਮਿਲਾ ਦੇਣੀ ਕੜਬ ਦੇ। ਦੋਵਾਂ ਨੇ ਫੇਰ ਗੇੜੀ।
ਅੱਛਾ, ਅੱਛਾ।
ਇੱਕ ਨੇ।
ਠੀਕ ਹੈ। ਤੇ ਜ਼ਿਆਦਾਤਰ ਕੰਮ ਹੱਥਾਂ ਨਾਲ ਹੀ ਚੱਲਦਾ ਸੀ, ਮਸ਼ੀਨਰੀ ਤਾਂ ਉਦੋਂ ਹੈ ਨਹੀਂ ਸੀ?
ਮਸ਼ੀਨਰੀ ਹੈ ਨਹੀਂ।
ਠੀਕ ਹੈ। ਤੇ ਕਿੰਨੇ ਕਿੱਲਿਆਂ ਦੀ ਬਾਪੂ ਜੀ ਤੁਸੀਂ ਵਾਹੀ ਕਰਦੇ ਸੀ ਉਹਨਾਂ ਟਾਈਮਾਂ ਦੇ ਵਿੱਚ?
ਉਹਨਾਂ ਦੇ ਕੋਲ ਇਹ ਸਮਝ ਲਾ ਵੀ ਸਾਡੇ ਕੋਲ 10 ਹਰਚੰਦ ਵਾਲੀ ਸੀ, ਚਾਰ ਠੇਕੇਦਾਰ ਵਾਲੀ।
ਠੀਕ ਹੈ ਜੀ, ਠੀਕ ਹੈ।
ਤੇ ਚਾਰ ਰਾਜਕਰ ਵਾਲੀ 16।
ਠੀਕ ਹੈ।
ਚਾਰ ਲਾਲ ਵਾਲੀ।
ਠੀਕ ਹੈ ਜੀ।
16 4।
16 ਤੇ 4 ਹੋ ਗਏ 20 ਜੀ।
20, 18 ਕਿੱਲੇ ਗਰੇਵਾਲਾਂ ਵਾਲੀ।
ਠੀਕ ਹੈ।
ਚਾਰ ਫੂਲੇ ਵਾਲੀ।
38, 40 ਕਿੱਲਿਆਂ ਦੀ ਵਾਹੀ ਸੀ ਜੀ।
ਤੇ ਉਹ 16 ਕਿੱਲੇ ਇੱਥੇ ਮਿਸਰੀ ਵਾਲੇ ਦਾ ਮੱਲ ਬੜਕੂ।
ਠੀਕ ਹੈ।
ਉਹਦੇ ਚੋਂ।
ਜਿਵੇਂ ਕਿ ਹੁਣ ਪੁਰਾਣੇ ਬਾਪੂ ਕੋਲ ਜਿਹੜੇ ਕੰਮ ਕਰਦੇ ਹੁੰਦੇ ਸੀ ਬਜ਼ੁਰਗ, ਤੁਸੀਂ ਉਹਨਾਂ ਨਾਲ ਕੰਮ ਕੀਤਾ ਹੋਣਾ, ਤੇ ਕਿਵੇਂ ਕਿਵੇਂ ਕਰਦੇ ਸੀਗੇ?
ਉਦੋਂ ਦਿਹਾੜੀ ਨਹੀਂ ਸੀ, ਊਂ ਦਾਤਰੀਆਂ ਨਾਲ ਕਣਕਾਂ ਵੱਢਦੇ।
ਦਾਤਰੀਆਂ ਨਾਲ ਕਣਕਾਂ ਵੱਢਦੇ ਸੀਗੇ।
ਤੇ ਫਲੇ ਫਲੇ ਬਣਾ ਕੇ ਗਾਹੁੰਦੇ ਸੀ।
ਉਹ ਫਲੇ ਬਾਪੂ ਕਿੱਦਾਂ ਦੇ ਹੁੰਦੇ ਸੀਗੇ?
ਉਹ ਫਲੇ ਐ ਕਿਸੇ ਨੇ ਦੋਹਾਂ ਬਲਦਾਂ ਵਾਲਾ ਐ ਮੰਝ ਗੱਡ ਕੇ, ਅੱਛਾ। ਤੇ ਛਾਪੇ ਛੂਪੇ ਪਾ ਦੇਣੇ।
ਠੀਕ ਆ, ਉਹਦੇ ਨਾਲ ਗਾਹੀ ਜਾਂਦੇ ਸੀਗੇ।
ਛਾਪੇ ਤੇ ਭਾਰ ਦੇ ਦੇਣਾ।
ਠੀਕ ਹੈ, ਠੀਕ ਹੈ।
ਆਹ ਮਲੇ ਮੁਲੇ ਵੱਢ ਕੇ।
ਅੱਛਾ, ਅੱਛਾ।
ਤੇ ਜਿਹਦੇ ਕੋਲੇ ਚੌਖੜਾ ਚਾਰ ਬਲਦ ਤੋਂ ਵੱਡਾ ਬਣਾ ਲੈਣਾ।
ਠੀਕ ਹੈ।
ਉਹ ਤਗੜਾ ਬਣਾਉਣਾ, ਉਹ ਜਿਵੇਂ ਬਾਬਾ ਬੈਠਾ।
ਠੀਕ ਹੈ, ਠੀਕ ਹੈ, ਠੀਕ ਹੈ।
ਊਠ ਵੀ ਜੁੜ ਜਾਂਦਾ ਸੀ।
ਠੀਕ ਹੈ।
ਬਲਦ ਵੀ ਜੁੜ ਜਾਂਦੇ ਸੀ।
ਤੇ ਊਠਾਂ ਨਾਲ ਬਾਪੂ ਤੁਸੀਂ ਵਾਹੀ ਕੀਤੀ ਹੈ?
ਪਰ ਹਲ ਚਾਹੀਦਾ ਸੀ।
ਅੱਛਾ, ਉਹਨਾਂ ਦੇ ਨਾਲ ਤੁਸੀਂ ਵਾਹੀ ਕਰਦੇ ਰਹੇ ਆ?
ਹਾਂ, ਹਾਂ, ਊਠ ਬਲਦ ਨਾਲ।
ਤੇ ਕਿੰਨਾ ਕਿੰਨਾ ਵਾਹਣ ਵਾਹ ਦਿੰਦੇ ਸੀਗੇ ਇਸ ਦਿਹਾੜੀ ਦੇ ਵਿੱਚ?
ਬਸ ਊਠ ਸਵਾ ਕਿੱਲਾ।
ਸਵਾ ਕੁ ਕਿੱਲਾ ਵਾਹੁੰਦਾ ਸੀਗਾ?
ਹਾਂ।
ਤੇ ਕਿੰਨੇ ਵਜੇ ਜੋੜਦੇ ਸੀ ਊਠ ਨੂੰ ਜਾਂ ਬਲਦ ਨੂੰ?
ਉਦੋਂ ਤੜਕੇ ਜੋੜ ਦਿੰਦੇ, 2:30, 3 ਵਜੇ ਪਹਿਰ ਦੇ।
ਤੜਕੇ ਤੇ ਪਹਿਰ ਦੇ ਤੜਕੇ 3 ਵਜੇ ਜਾਂ 2:30 ਵਜੇ, ਹੈਂ?
ਹਾਂ, 3 ਵਜੇ, 3:30 ਵਜੇ।
ਠੀਕ ਆ।
ਚਾਹ ਬਾਹਰ ਹੁੰਦੇ ਸੀ।
ਠੀਕ ਆ, 1.5-2 ਕਿੱਲੇ ਵਾਹ ਦਿੰਦਾ ਸੀ ਜਾਣੀ ਹੱਥ ਨੂੰ।
ਬੋਸਾ?
ਹਾਂ।
ਵੀ 3 ਕਿੱਲੇ ਥਾਂ ਵਾਹ ਦਿੰਦੇ ਦੋਵੇਂ ਹਲ।
ਠੀਕ ਹੈ।
ਸੁਹਾਗਾ ਮਾਰ ਦਿੰਦੇ।
ਤੇ ਪਾਣੀਆਂ ਪੂਣੀਆਂ ਦਾ ਕੀ ਅਰੇਂਜਮੈਂਟ ਹੁੰਦਾ ਸੀ ਬਾਪੂ ਤੋਂ? ਪਾਣੀ ਪੂਣੀ ਕਿਵੇਂ ਲਾਉਂਦੇ ਸੀ ਫਿਰ?
ਪਾਣੀ ਸੂਏ ਦਾ।
ਠੀਕ ਹੈ। ਬੋਰ ਬਾਰ ਨਹੀਂ ਹੁੰਦੇ ਸੀ?
ਬੋਰ ਸੀਗੇ, ਥੋੜ੍ਹੇ ਸੀ, ਵਿਰਲੇ।
ਠੀਕ ਹੈ।
ਉਹ ਫਿਲਟਰ ਬਣਾਏ ਹੁੰਦੇ ਸੀ, ਆਹ ਵੱਡੇ ਬੋਰ ਨਹੀਂ ਸੀ ਚੱਲੇ।
ਠੀਕ ਹੈ, ਠੀਕ।
ਪੈਪਟੀ ਫਿਲਟਰ।
ਠੀਕ ਹੈ।
50 ਕੁ ਫੁੱਟ ਤੇ ਪਾਣੀ ਮਿਲ ਜਾਂਦਾ ਸੀ।
ਤੇ ਪਾਣੀ ਫਿਰ ਪਿੰਡਾਂ ਦੇ ਵਿੱਚ ਖੂਹਾਂ ਤੋਂ ਭਰਦੇ ਹੁੰਦੇ ਸੀਗੇ?
ਹਾਂ।
ਖੂਹਾਂ ਤੋਂ ਪਾਣੀ ਭਰ ਦਿੰਦੇ, ਖੂਹਾਂ ਤੋਂ?
ਨਹੀਂ, ਉਸੇ ਸਰਪੰਚਣੀ ਦੇ ਖੇਤ ਨਲਕੇ ਸਾਡੇ ਦੋ।
ਠੀਕ, ਉਹਨਾਂ ਨਲਕਿਆਂ ਦਾ ਪਾਣੀ ਲੈਂਦੇ ਸੀਗੇ।
ਹਾਂ, ਨਲਕੇ ਉਸੇ ਪਰਲੇ ਖੇਤ ਤੇ ਗਾਂਹ।
ਤੇ ਬਾਪੂ, ਪਹਿਲਾਂ ਕਹਿੰਦੇ ਨਾਲੇ ਵੀ ਧਰਤੀ ਥੋੜ੍ਹੀ ਜਿਹੀ ਪੱਟਣੀ ਵੀ ਥੱਲੋਂ ਇੰਨੀ ਕੁ ਪੱਟ ਦੇਣੀ, ਯਾਨੀ ਕਿ 8, 1.5 ਗਿੱਠ ਤੇ ਪਾਣੀ ਨਿਕਲ ਆਉਂਦਾ ਸੀਗਾ।
ਇਹ ਇੱਥੇ ਨਹੀਂ ਸੀ ਆਪਣੇ।
ਅੱਛਾ।
ਇਹ ਘੁਮਿਆਰੇ ਸੀ, ਕਬਰ ਬੱਚੇ।
ਅੱਛਾ, ਇੱਧਰਲੇ ਏਰੀਏ 'ਚ ਸੀ, ਆਪਣੇ ਨਹੀਂ ਸੀ।
ਘੁਮਿਆਰੇ ਇੰਨਾ ਇੰਨਾ ਕੁ ਪੱਟ ਦੇਣਾ।
ਠੀਕ ਆ, ਠੀਕ।
ਇੱਥੇ ਕੋਲੇ ਆ।
ਅੱਛਾ।
ਕਲੇਰਾਂ ਤੋਂ ਗਾਂਹ 2 ਕੁ ਮੀਲ।
ਅੱਛਾ।
ਮੋਰਾਂ ਵਾਲੀ।
ਅੱਛਾ, ਅੱਛਾ।
ਮੋਰਾਂ ਵਾਲੀ ਪੱਟ ਦਿੰਦੇ, ਨਿਕਲ ਆਉਂਦਾ।
ਠੀਕ ਆ, ਠੀਕ ਆ।
ਉਹ ਨਾਲ ਸੇਮ ਸੀ ਰੇਹ ਦਾ, ਹਰੀ ਸੀ ਨਾਲ।
ਠੀਕ ਹੈ, ਠੀਕ ਹੈ।
ਉਹ ਨਿਕਲ ਆਉਂਦਾ ਪਾਣੀ।
ਠੀਕ ਹੈ, ਠੀਕ।
ਉੱਤੇ ਸੀ ਪਾਣੀ।
ਠੀਕ ਹੈ ਜੀ।
5-4 ਫੁੱਟ ਟੋਆ ਕਰਕੇ ਨਿਕਲ ਆਉਂਦਾ।
ਠੀਕ ਹੈ। ਤੇ ਆਹ ਟਰੈਕਟਰਾਂ ਟਰੂਕਟਰਾਂ ਦਾ ਜਦੋਂ ਕੰਮ ਆਇਆ ਤੇ ਫਿਰ ਤੁਹਾਨੂੰ ਤਾਂ ਐਂ ਲੱਗਦਾ ਹੋਣਾ ਵੀ ਆਹ ਨਵੀਂ ਚੀਜ਼ ਆ ਗਈ ਕੋਈ।
ਇਹ ਟਰੈਕਟਰ ਮਗਰੋਂ ਆਏ, ਬਲਦਾਂ ਦੀ ਵਾਹੀ ਸੀ।
ਠੀਕ ਹੈ।